ਸਾਡੇ ਦਰਮਿਆਨ ਇਸ ਸਮਾਗਮ ਦੇ ਵਿੱਚ ਜਿਹੜੇ ਪ੍ਰਧਾਨਗੀ ਮੰਡਲ ਦੇ ਵਿੱਚ ਬਿਰਾਜਮਾਨ ਜਿਹਨਾਂ ਨੇ ਹੋਣਾ ਹੈ, ਉਹ ਸਾਡੇ ਦਰਮਿਆਨ ਪਹੁੰਚ ਗਏ ਹਨ। ਸਾਡੇ ਕੋਲ ਪ੍ਰਧਾਨਗੀ ਮੰਡਲ ਦੇ ਵਿੱਚ ਡਾਕਟਰ ਬਲਵੀਰ ਸਿੰਘ ਢੋਲ, PCS retired, ਸਾਬਕਾ DPI Punjab, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਹਨ। ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਪ੍ਰਧਾਨਗੀ ਮੰਡਲ ਦੇ ਵਿੱਚ ਸੁਸ਼ੋਭਿਤ ਹੋਣ। ਡਾਕਟਰ ਬਲਵੀਰ ਸਿੰਘ ਢੋਲ, PCS retired. ਤੇ ਮੈਂ ਇਹਨਾਂ ਨੂੰ ਸਨਮਾਨਿਤ ਬੁੱਕੇ ਪੇਸ਼ ਕਰਨਗੇ ਜਤਿੰਦਰ ਜੋਗ ਜੀ ਅਤੇ ਭੁਪਿੰਦਰ ਬਟੋਈ। ਅੱਜ ਦੇ ਇਸ ਪ੍ਰਧਾਨਗੀ ਮੰਡਲ ਦੇ ਵਿੱਚ ਦੂਸਰੇ ਸਾਡੇ ਗੈਸਟ ਨੇ
ਕੋਈ ਗੱਲ ਕੋਈ ਤੁਰਦਾ ਤੁਰਦਾ ਫਿਰਦੀ ਰਹਿਣਾ।
ਸ਼੍ਰੀ ਪ੍ਰੇਮ ਵਿਜ, ਪ੍ਰਸਿੱਧ ਸਾਹਿਤਕਾਰ ਅਤੇ ਪੱਤਰਕਾਰ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਪ੍ਰਧਾਨਗੀ ਮੰਡਲ ਦੇ ਵਿੱਚ ਸ਼ੋਭਿਤ ਹੋਣ। ਅਵਤਾਰ ਸਿੰਘ ਮਹਿਤਪੁਰੀ ਜੀ ਉਹਨਾਂ ਨੂੰ ਬੁੱਕਿਆਂ ਨਾਲ ਸਨਮਾਨਿਤ ਕਰਨਗੇ।
ਮਹਿਤਪੁਰੀ ਨਾਲ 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 ਹੋ ਜਾ ਨਾਲ ਬਸ।
ਸ਼੍ਰੀ ਪ੍ਰੇਮ ਵਿਜ ਜੀ,
ਜੋਗ ਸਾਹਿਬ,
ਪ੍ਰਸਿੱਧ ਸਾਹਿਤਕਾਰ, ਲੇਖਕ। ਤੇ ਪ੍ਰਧਾਨਗੀ ਮੰਡਲ ਦੇ ਵਿੱਚ ਹੁਣ ਸਾਡੇ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ ਦੇ ਪ੍ਰਧਾਨ ਪ੍ਰਿੰਸੀਪਲ ਗੋਸਲ ਸਾਹਿਬ ਜੀ, ਬਹਾਦਰ ਸਿੰਘ ਗੋਸਲ ਜੀ, ਉਹ ਵੀ ਉਹਨਾਂ ਨੂੰ ਵੀ ਗੁਜ਼ਾਰਿਸ਼ ਕਰਾਂਗਾ ਕਿ ਉਹ ਵੀ ਪ੍ਰਧਾਨਗੀ ਮੰਡਲ ਦੇ ਵਿੱਚ ਸ਼ੋਭਿਤ ਹੋਣ। ਤਰਨ ਤਾਰਨ ਤੋਂ ਸਾਡੇ ਜਿਹੜੇ ਸਾਹਿਤਕਾਰ ਨੇ, ਉਹ ਬਸ ਚੰਡੀਗੜ੍ਹ ਪਹੁੰਚ ਗਏ ਨੇ, ਬਸ ਥੋੜ੍ਹੇ ਚਿਰਾਂ ਦੇ ਵਿੱਚ ਉਹ ਇੱਥੇ ਪਹੁੰਚਣ ਵਾਲੇ ਨੇ। ਗੋਸਲ ਸਾਹਿਬ ਜੀ ਨੂੰ ਸਾਡੇ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਪ੍ਰਧਾਨ ਪ੍ਰਿੰਸੀਪਲ ਬਹਾਦਰ ਸਿੰਘ ਜੀ ਗੋਸਲ, ਇੱਕ ਵਾਰ ਜ਼ੋਰਦਾਰ ਤਾਲੀਆਂ। ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਉਹ ਕਿਤਾਬ ਦੇ ਨਾਲ ਨਾਲ ਸਾਡੇ ਦਰਮਿਆਨ ਜਿਹੜੇ ਤਰਨ ਤਾਰਨ ਤੋਂ ਪ੍ਰਧਾਨ ਸ਼ਾਮਲ ਹੋਣਗੇ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ ਤੇ ਇਸ ਦੇ ਨਾਲ ਨਾਲ ਉਹਨਾਂ 42 ਕਵੀਆਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ ਜਿਨ੍ਹਾਂ ਦੀਆਂ ਰਚਨਾਵਾਂ ਇਸ ਕਿਤਾਬ ਦੇ ਵਿੱਚ, ਦੋ ਤੇਰੀਆਂ ਦੋ ਮੇਰੀਆਂ ਕਿਤਾਬ ਦੇ ਵਿੱਚ ਛਪੀਆਂ ਨੇ। ਤੋ ਮੈਂ ਗੁਜ਼ਾਰਿਸ਼ ਕਰਾਂਗਾ ਕਿ ਇਸ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਕੀਤੀ ਜਾਵੇ। ਮੈਂ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਦੇ ਜਨਰਲ ਸਕੱਤਰ ਅਤੇ ਸੈਣੀ ਦੁਨੀਆ ਦੇ ਪ੍ਰਧਾਨ ਅਵਤਾਰ ਸਿੰਘ ਮਹਿਤਪੁਰੀ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਆਉਣ ਤੇ ਜਿਹੜੀ ਅਗਲੀ ਕਾਰਵਾਈ ਆ ਉਹ ਸ਼ੁਰੂ ਕਰਨ। ਸਰਦਾਰ ਅਵਤਾਰ ਸਿੰਘ ਮਹਿਤਪੁਰੀ, ਮੁੱਖ ਸੰਪਾਦਕ ਸੈਣੀ ਦੁਨੀਆ ਪੱਤਰਿਕਾ ਤੇ ਜਨਰਲ ਸਕੱਤਰ ਵਿਸ਼ਵ ਪੰਜਾਬੀ ਪ੍ਰਚਾਰ ਸਭਾ, ਗਿਆਨੀ ਦਿੱਤ ਸਿੰਘ ਮੈਮੋਰੀਅਲ ਇੰਟਰਨੈਸ਼ਨਲ ਸੁਸਾਇਟੀ ਔਰ ਸੰਪਾਦਕ ਭਾਈ ਦਿੱਤ ਸਿੰਘ ਪੱਤਰਿਕਾ। ਅਵਤਾਰ ਸਿੰਘ ਮਹਿਤਪੁਰੀ ਜੀ।
ਬਹੁਤ ਬਹੁਤ ਧੰਨਵਾਦ ਰਾਹੀ ਸਾਹਿਬ ਦਾ। ਸਾਥੀਓ, ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ, ਇਹ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਚੰਡੀਗੜ੍ਹ ਅਤੇ ਵਿਸ਼ਵ ਸਾਹਿਤਕ ਸਿਤਾਰੇ ਮੰਚ ਤਰਨਤਾਰਨ ਵੱਲੋਂ ਸਾਂਝੇ ਤੌਰ ਤੇ ਜਿਹੜਾ ਸੰਪਾਦਿਤ ਕੀਤਾ ਜਾ ਰਿਹਾ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਤਾਂ ਕਿਤਾਬ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ ਦੀ ਸੰਪਾਦਿਤ ਕੀਤੀ ਹੋਈ ਬੁੱਕ ਹੈ, ਦੋ ਤੇਰੀਆਂ ਦੋ ਮੇਰੀਆਂ, ਕਵਿਤਾਵਾਂ ਦੀ ਕਿਤਾਬ ਹੈ, ਜਿਹਦੇ 'ਚ ਦੋ ਕਵਿਤਾਵਾਂ ਗੋਸਲ ਸਾਹਿਬ ਦੀਆਂ ਔਰ ਦੋ ਦੋ ਕਵਿਤਾਵਾਂ ਜਿੰਨੇ ਵੀ ਲੇਖਕ ਹੈਗੇ ਆ, 42 ਲੇਖਕ ਇੱਥੇ ਹੈਗੇ ਆ, ਉਹਨਾਂ ਦੀਆਂ ਲਿਖੀਆਂ ਹੋਈਆਂ ਕਵਿਤਾਵਾਂ ਹੈਗੀਆਂ। ਸੋ ਮੈਂ ਪਹਿਲਾਂ ਤਾਂ ਮੁਬਾਰਕਬਾਦ ਦੇਵਾਂਗਾ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ ਨੂੰ। ਇਹ ਮੇਰੇ ਖਿਆਲ 106ਵੀਂ ਕਿਤਾਬ ਹੈ, 106ਵੀਂ ਬੁੱਕ ਹੈ, 115ਵੀਂ ਬੁੱਕ ਹੈ। ਇੱਕ ਵਾਰ ਜ਼ੋਰਦਾਰ ਤਾਲੀਆਂ ਹੋ ਜਾਣ। ਸੋ ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ, ਵਿਸ਼ਵ ਪੰਜਾਬੀ ਪ੍ਰਚਾਰ ਸਭਾ ਵੱਲੋਂ ਅਤੇ ਵਿਸ਼ਵ ਸਾਹਿਤਕ ਸਿਤਾਰੇ ਮੰਚ ਤਰਨਤਾਰਨ ਵੱਲੋਂ ਅਤੇ ਸੈਣੀ ਭਵਨ ਵੱਲੋਂ ਮੈਂ ਸਵਾਗਤ ਕਰਦਾ ਹਾਂ ਡਾਕਟਰ ਬਲਬੀਰ ਸਿੰਘ ਢੋਲ ਜੀ, PCS retired, ਸਾਬਕਾ DPI Punjab ਜੀ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਆਪਣੇ ਕੀਮਤੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹਨ। ਸੋ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਵਾਰ ਜ਼ੋਰਦਾਰ ਤਾਲੀਆਂ ਨਾਲ ਉਹਨਾਂ ਦਾ ਸਵਾਗਤ ਕਰਦਾ। ਮੈਂ ਦੋ ਸ਼ਬਦ ਵੀ ਢੋਲ ਸਾਹਿਬ ਲਈ ਬੋਲਾਂਗਾ। ਢੋਲ ਸਾਹਿਬ, ਸੁਣਨਾ ਧਿਆਨ ਨਾਲ। ਕੌਣ ਆਇਆ ਹੈ ਕਿ ਨਵੀਂ ਬਹਾਰ ਆ ਗਈ, ਕੌਣ ਆਇਆ ਹੈ ਕਿ ਨਵੀਂ ਬਹਾਰ ਆ ਗਈ, ਨੂਰ ਚਿਹਰੇ ਤੇ ਜਿਉਂ ਆਫ਼ਤਾਬ ਦਾ ਏ। ਕੌਣ ਆਇਆ ਹੈ ਕਿ ਨਵੀਂ ਬਹਾਰ ਆ ਗਈ, ਨੂਰ ਚਿਹਰੇ ਤੇ ਜਿਉਂ ਆਫ਼ਤਾਬ ਦਾ ਏ। ਇਹਦੇ ਸੀਨੇ 'ਚ ਅਣਖ ਅੰਗੜਾਈ ਲੈਂਦੀ, ਇਹਦੇ ਸੀਨੇ 'ਚ ਅਣਖ ਅੰਗੜਾਈ ਲੈਂਦੀ, ਚਸ਼ਮਾ ਨੂਰ ਦਾ ਚਾਨਣ ਮਹਿਤਾਬ ਦਾ ਏ। ਸਰਦਾਰ ਬਲਵੀਰ ਸਿੰਘ ਢੋਲ ਇਹਨੂੰ ਲੋਕ ਆਖਦੇ, ਇਹ ਸੋਹਣਾ ਜਿਹਾ DPI, ਸਾਬਕਾ DPI ਸਾਡੇ ਸੋਹਣੇ ਜਿਹੇ ਪੰਜਾਬ ਦਾ ਏ।
ਵਾਹ ਜੀ ਵਾਹ, ਬਹੁਤ ਖੂਬ।
ਮੈਂ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਪ੍ਰੇਮ ਵਿੱਜ ਜੀ, ਜਿਹੜੇ ਕਿ ਪੱਤਰਕਾਰ ਵੀ ਹਨ ਅਤੇ ਬਹੁਤ ਪ੍ਰਸਿੱਧ ਸਾਹਿਤਕਾਰ ਵੀ ਹਨ, ਜਿਨ੍ਹਾਂ ਦਾ ਨਾਮ ਜਾਣਿਆ ਪਛਾਣਿਆ ਹੈ, ਜਾਣ ਪਛਾਣ ਦੇ ਮੁਹਤਾਜ ਨਹੀਂ ਹਨ। ਸੋ ਮੈਂ ਉਹਨਾਂ ਦਾ ਵੀ ਸੁਸਾਇਟੀ ਵੱਲੋਂ ਔਰ ਸੈਣੀ ਭਵਨ ਵੱਲੋਂ ਮੈਂ ਬਹੁਤ ਬਹੁਤ ਸਵਾਗਤ ਕਰਦਾ ਹਾਂ। ਸ਼੍ਰੀ ਪ੍ਰੇਮ ਵਿੱਜ ਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ। ਸੋ ਅੱਜ ਦਾ ਪ੍ਰੋਗਰਾਮ ਕਾਫੀ ਲੰਬਾ ਪ੍ਰੋਗਰਾਮ ਹੈ, ਕਿਉਂਕਿ ਇਹਦੇ 'ਚ ਜੋ ਸਾਡੇ ਗੈਸਟ ਤਰਨਤਾਰਨ ਸਾਹਿਬ ਤੋਂ ਆ ਰਹੇ ਹਨ, ਪਹੁੰਚਣ ਵਾਲੇ ਹਨ, ਉਹਨਾਂ ਨੂੰ ਆਪਾਂ ਸਨਮਾਨ ਕਰਨਾ। ਉਹ ਤੋਂ ਬਾਅਦ ਜਿਹੜੇ 42 ਲੇਖਕ ਹੈਗੇ ਆ, ਲੇਖਿਕਾਵਾਂ ਹਨ, ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਨਾ ਔਰ ਸਾਡੇ ਆਪਣੀ ਸੁਸਾਇਟੀ ਦੇ ਵੀ ਕੁਝ ਮੈਂਬਰ ਹੈਗੇ ਜਿਨ੍ਹਾਂ ਨੂੰ ਆਪਾਂ ਅੱਜ ਸਨਮਾਨਿਤ ਕਰਨਾ। ਬਹੁਤ ਲੰਬਾ ਪ੍ਰੋਗਰਾਮ ਆ, ਵਿੱਚ ਥੋੜ੍ਹਾ ਥੋੜ੍ਹਾ ਆਪਾਂ ਕਵੀ ਦਰਬਾਰ ਵੀ ਰੱਖਾਂਗੇ ਜਿੰਨਾ ਕੁ ਸਮਾਂ ਹੋਇਆ। ਸੋ ਅਗਰ ਮੈਂ ਪਹਿਲਾਂ ਹੀ ਮੁਆਫੀ ਮੰਗਣਾ ਅਗਰ ਕਿਸੇ ਨੂੰ ਨਾ ਸਮਾਂ ਦਿੱਤਾ ਗਿਆ, ਕਿਉਂਕਿ ਪ੍ਰੋਗਰਾਮ ਲੰਬਾ ਹੋਣ ਕਰਕੇ ਆਪਾਂ ਜ਼ਿਆਦਾ ਜਿਹੜਾ ਨਹੀਂ ਦੇ ਸਕਦੇ। ਤੇ ਹੁਣ ਇਸ ਤੋਂ ਪਹਿਲਾਂ ਕਿ ਪ੍ਰੋਗਰਾਮ ਸ਼ੁਰੂ ਕਰੀਏ, ਤੁਹਾਡੇ ਸਾਰਿਆਂ ਦੇ ਜਾਣੇ ਪਛਾਣੇ, ਜਿਨ੍ਹਾਂ ਨੂੰ ਆਪਾਂ ਹਰੇਕ ਵਾਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਜਿਨ੍ਹਾਂ ਦੀ ਸੁਰੀਲੀ ਆਵਾਜ਼ ਦੇ ਵਿੱਚ ਆਪਾਂ ਗੀਤ ਜਾਂ ਕਵਿਤਾ ਸੁਣਦੇ ਹਾਂ, ਸੋ ਮੈਂ ਬੇਨਤੀ ਕਰਾਂਗਾ ਜਗਤਾਰ ਸਿੰਘ ਜੋਗ ਜੀ ਨੂੰ ਕਿ ਉਹ ਆਪਣਾ ਇੱਕ ਗੀਤ ਸੁਣਾਉਣਗੇ। ਸਰ ਜਗਤਾਰ ਸਿੰਘ ਜੋਗ ਸਾਡੀ ਸਭਾ ਦੇ ਸੀਨੀਅਰ ਡਿਪਟੀ ਪ੍ਰਧਾਨ ਹਨ, ਸੋ ਆਪਣਾ ਗੀਤ ਪੇਸ਼ ਕਰਨਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ ਜਗਤਾਰ ਸਿੰਘ।